ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਭਾਈ ਜਿਹੜਾ ਕਬੱਡੀ ਕੈਂਪ ਚੱਲ ਰਿਹਾ ਹੈਗਾ, ਇਹਨੂੰ 105 ਦਿਨ ਹੋ ਗਏ ਅੱਜ। ਬਹੁਤ ਵਧੀਆ ਢੰਗ ਨਾਲ, ਬਹੁਤ ਤਰੀਕੇ ਨਾਲ ਚੱਲ ਰਿਹਾ ਹੈ। ਆਪਣੇ ਜਿੰਨੇ ਕਬੱਡੀ ਖਿਡਾਰੀ ਹੈ, ਜਿੰਨੇ ਕੋਚ ਹੈ, ਜਿੰਨੇ ਆਪਣੇ ਸਹਿਯੋਗੀ ਆਉਂਦੇ ਆ, ਡੇਲੀ ਆਪਣੇ ਨਾਲ ਸੇਵਾ ਕਰਾਉਂਦੇ ਆ। ਬਾਕੀ ਪਿੰਡ ਦੇ ਵਿੱਚੋਂ ਸੇਵਾ ਆਉਂਦੀ ਹੈ। ਅੱਜ ਜਿਹੜੀ ਆਪਾਂ ਡਾਇਟ ਵੰਡਣ ਲਈ ਜਾ ਰਹੇ ਹੈਗੇ, ਉਹ ਆਪਣੇ ਫੰਡ ਦੇ ਵਿੱਚੋਂ ਹੈਗੀ। ਤੇ ਇੱਕ ਆਪਣਾ 1000 ਰੁਪਇਆ ਅੱਜ ਅਕਬਰ ਖਾਨ ਦਾ ਆਇਆ ਹੈਗਾ, ਉਹਨਾਂ ਵਾਸਤੇ ਕਲੈਪਿੰਗ ਕਰ ਦਿਓ। ਅਕਬਰ ਖਾਨ ਆਪਾਂ ਨੂੰ ਪੈਸੇ ਦੇ ਕੇ 1000 ਰੁਪਇਆ। ਬਾਕੀ ਤੁਹਾਡਾ ਧੰਨਵਾਦ ਕਰਦੇ ਹਾਂ, ਵਧੀਆ ਆਪਦਾ ਟਾਈਮ ਕੱਢ ਕੇ ਆਉਣਾਗੇ, ਵਧੀਆ ਸਿੱਖਿਆ ਕਰੋ ਤੇ ਟਾਈਮ ਨਾਲ ਆਇਆ ਕਰੋ ਤੇ ਟਾਈਮ ਨਾਲ ਜਾਇਆ ਕਰੋ ਤੇ ਰਾਹ ਦੇ ਵਿੱਚ ਨਹੀਂ ਖੜਨਾ ਕਿਸੇ ਕੋਲੇ ਤੇ ਮਾੜੀ ਸੰਗਤ ਤੋਂ ਬਚਣਾ ਹੈ, ਨਸ਼ਿਆਂ ਤੋਂ ਬਚਣਾ ਹੈ ਤੇ ਮਾਪਿਆਂ ਦੀ ਆਗਿਆਕਾਰ ਬਣਨਾ ਹੈਗਾ। ਗੁਰਦੁਆਰੇ ਨਾਲ ਜੁੜੋ। ਫਲਾਹਰ ਜਿਵੇਂ ਕੋਈ ਤੁਹਾਨੂੰ ਜਿਹੜਾ ਗੁਰਦੁਆਰਾ ਨੇੜੇ ਲੱਗਦਾ ਹੈ, ਜੰਡਸਰ ਲੱਗਦਾ ਹੈ, ਉਧਰੋਂ ਉਧਰ ਲੱਗਦਾ ਹੈਗਾ, ਜਿਹੜੇ ਪਾਸੇ ਆਉਣੇ ਹੋਵੇ ਜਾਂ ਕੋਈ ਮੰਦਿਰ ਜਾਂਦਾ ਜਾਂ ਕਿਤੇ ਪਾਸੇ ਹੋਰ ਜਾਂਦਾ ਹੈ, ਪਾਠ ਵੀ ਕਰਿਆ ਕਰੋ ਤੇ ਚੰਗੀਆਂ ਗੱਲਾਂ ਸਿੱਖੋ, ਮਾੜੀਆਂ ਗੱਲਾਂ ਸਾਈਡ ਤੇ ਕਰ ਦਿਆ ਕਰੋ ਤੇ ਚੰਗੇ ਇਨਸਾਨ ਬਣੋ। ਚੰਗੇ ਇਨਸਾਨ ਬਣਨ ਦਾ ਹੀ ਆਪਣਾ ਗਰਾਊਂਡ ਦੇ ਵਿੱਚ ਆਉਣ ਦਾ ਫਾਇਦਾ ਹੈਗਾ। ਚੰਗੀਆਂ ਗੱਲਾਂ ਸਿੱਖੋ। ਜੋ ਕਿ ਆਪਣੇ ਪਿੰਡ ਦੇ ਵਿੱਚ ਕੈਂਪ ਚੱਲਿਆ, ਬਹੁਤ ਵਧੀਆ ਤਰੀਕੇ ਨਾਲ ਕੈਂਪ ਚੱਲੀ ਜਾਂਦਾ। ਆਪਣੇ ਸਿਖਾਉਣ ਵਾਲੇ ਮੁੰਡੇ ਆ, ਜਿਵੇਂ ਲੱਖੂ ਹੋ ਗਿਆ, ਕੰਪਿਊਟਰ ਹੋ ਗਿਆ, ਬਾਕੀ ਹੋਰ ਮੁੰਡੇ ਜਿੰਨੇ ਆਪਣੇ ਨਾਲ ਜੁੜੇ ਹੋਏ ਹੈਗੇ ਸਾਰੇ, ਜਿਹੜੇ ਬਾਈ ਵਰਗੇ ਆਪਣੇ ਡੇਲੀ ਸੇਵਾ ਕਰਾਉਂਦੇ ਨਾਲ ਕੇਲਿਆਂ ਦੀ। ਬਾਕੀ ਆਪਣੇ ਮੰਗੇ ਵਰਗੇ, ਇਹ ਵੀ ਬਹੁਤ ਚਿਰ ਦਾ ਵਧੀਆ ਆਪਣੇ ਨਾਲ ਜੁੜਿਆ ਹੋਇਆ ਹੈਗਾ। ਤੇ ਪਹਿਲਾਂ ਇਹ ਆਪਣੇ ਤੋਂ ਹੀ ਇਹ ਲੈ ਕੇ ਕਬੱਡੀ ਵੀ ਖਿਡਾਰੀ ਰਿਹਾ ਹੈਗਾ, ਜਿੰਮ ਦੇ ਵਿੱਚ ਵੀ ਬਹੁਤ ਵਧੀਆ ਆਪਦੀ ਲਾਉਂਦਾ ਹੈਗਾ ਤੇ ਬਾਕੀ ਹੁਣ ਆਪਣੇ ਨਾਲ ਸੇਵਾ ਕਰਾਉਂਦਾ ਹੈਗਾ। ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।